ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਅਨੇਕਾਂ ਪ੍ਰਕਾਰ ਦੇ ਕੰਮ ਕਰਵਾਏ ਜਾ ਰਹੇ ਨੇ, ਪਰ ਅਫਸਰਸ਼ਾਹੀ ਦੀ ਅਣਗਹਿਲੀ ਦੇ ਕਾਰਨ ਉਹ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਪਾਉਂਦੇ। ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਗੁਰਾਇਆਂ ਦੇ ਪਿੰਡ ਬੋਪਾਰਾਏ ਦੇ ਵਾਰਡ ਨੰਬਰ ਇੱਕ ਵਿਖੇ, ਜਿੱਥੇ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਗਲੀਆਂ ਬਣਵਾਈਆਂ ਜਾ ਰਹੀਆਂ ਨੇ, ਪਰ ਪ੍ਰਸ਼ਾਸਨ ਵੱਲੋਂ ਸਹੀ ਧਿਆਨ ਨਾ ਦੇਣ ਨੂੰ ਲੈ ਕੇ ਠੇਕੇਦਾਰ ਵੱਲੋਂ ਪ੍ਰਸ਼ਾਸਨ ਨੂੰ ਲੱਖਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ ਸੀ, ਜਿਸ ਦਾ ਮੁਹੱਲਾ ਨਿਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ। ਮੁਹੱਲਾ ਨਿਵਾਸੀਆਂ ਨੇ ਮੀਡੀਆ ਨਾਲ ਗੱਲ ਕਰਦਿਆਂ ਦੱਸਿਆ ਕਿ ਮੁਹੱਲੇ ਵਿੱਚ ਗਲੀਆਂ ਬਣ ਰਹੀਆਂ ਸਨ, ਪਰ ਠੇਕੇਦਾਰ ਵੱਲੋਂ ਪਾਸ ਮਟੀਰੀਅਲ ਨਾ ਪਾ ਦੇਸੀ ਮਟੀਰੀਅਲ ਵਰਤਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਸਾਡੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਕੰਮ ਨੂੰ ਰੁਕਵਾਇਆ ਗਿਆ।
ਐਸਓ ਸਰ, ਜਿਹੜੀ ਇੱਕ ਨਾ ਬੋਪਰਾ ਪਿੰਡ ਆਇਆ, ਉਹ ਕੰਮ ਚੱਲਦਾ ਪਿਆ ਜਿਹੜਾ ਵਾਰਡ ਵਾਸੀ ਨੇ ਰੁਕਾਇਆ, ਕੰਮ ਕੀ ਕੰਮ ਹੈ ਉਹ ਜਿਹੜੀ ਹੋਣ ਵਾਲੇ ਜਿਹੜੇ ਤੇ ਕਿਹੜਾ ਕਿਹੜਾ ਠੇਕੇਦਾਰ ਤੇ ਕਿੰਨੇ ਲੱਖ ਦਾ ਕੰਮ ਹੋਣਾ ਜੀ?
ਹੂੰ। ਉਹ ਵਾਰਡ ਨੰਬਰ ਇੱਕ ਦਾ ਕੰਮ ਹੈ, ਸੱਤ ਪੈਂਹਠ ਦਾ। ਤਿੰਨ ਚਾਰ ਗਲੀਆਂ ਹੈਗੀਆਂ, ਉਹਦੇ 'ਚ ਪੀ ਵੀ ਸੀ ਪਾਈਪ ਪੈਣਾ ਹੈ, ਗਲੀਆਂ ਨਾਲੀਆਂ ਦੀ ਜਿਹੜੀ ਰਿਪੇਅਰ ਅਤੇ ਗਲੀਆਂ ਕੁਛ ਗਲੀਆਂ ਬਣਨੀਆਂ ਸੀਗੀਆਂ ਅਤੇ ਮੁਹੱਲਾ ਨਿਵਾਸੀਆਂ ਵੱਲੋਂ ਜਿਹੜਾ ਸੀਗਾ ਉਹ ਦੱਸਿਆ ਗਿਆ ਕਿ ਠੇਕੇਦਾਰ ਜਿਹੜਾ ਹੈਗਾ ਉਹ ਰੇਤ ਫਾਈਨ ਸੈਂਡ ਪਾ ਰਿਹਾ ਸੀ। ਮੌਕੇ 'ਤੇ ਜਾ ਕੇ ਕੰਮ ਬੰਦ ਕਰਾ ਦਿੱਤਾ ਅਤੇ ਠੇਕੇਦਾਰ ਨੂੰ ਆਦੇਸ਼ ਦੇ ਦਿੱਤੇ ਹੈ ਵੀ ਇਹਨੂੰ ਪੱਟ ਕੇ ਹੇਠੋਂ ਰੇਤਾ ਇਕੱਠਾ ਕਰਕੇ ਕੋਰ ਸੈਂਡ ਪਾਇਆ ਜਾਵੇ। ਕੰਮ ਬੰਦ ਕਰਾ ਦਿੱਤਾ ਸੀ। ਕੁਲਵੰਤ ਸਿੰਘ ਠੇਕੇਦਾਰ ਹੈ।
ਇਸ ਸੰਬੰਧੀ ਜਦੋਂ ਠੇਕੇਦਾਰ ਦੇ ਕਰਿੰਦੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਠੇਕੇਦਾਰ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਪਰ ਮੁਹੱਲਾ ਨਿਵਾਸੀਆਂ ਵੱਲੋਂ ਇਸ ਕੰਮ ਨੂੰ ਰੁਕਵਾ ਦਿੱਤਾ ਗਿਆ ਹੈ।
ए, आपका क्या नाम है?
मित्रपाल।
ये क्या काम करते हैं?
मिस्त्री का टाइल टाइल का ही।
टैल जो ये रेता पा रहे हैं, ठेकेदार ने भेजा है?
हाँ। हाँ जी, रेता ठेकेदार ने भेजा है।
ਤੇ ਦੂਜਾ ਰੇਤਾ ਨਹੀਂ ਪਾਇਆ?
नहीं।
ਹੂੰ।
नहीं।
ਤੇ ਹੁਣ ਜਿਹੜਾ ਕੰਮ ਹੈ ਪਹਿਲਾਂ ਚੱਲਦਾ ਸੀ, ਹੁਣ ਬੰਦ ਹੋ ਗਿਆ?
आओ पाजी ने काम बंद करा दिया, बोले दूसरा रेता डालो।
हूँ, तुम्हारी ठेकेदार से बात हुई?
वही।
की क्या क्या बोला उसने?
वो बोल रहा था अब मंगा लो।
हाँ, पहला नहीं पा- बोला?
फिर मोटा रेता नहीं पाया।
ਇਸ ਸੰਬੰਧੀ ਜਦੋਂ ਨਗਰ ਕੌਂਸਲ ਦੇ ਐਸਓ ਦੇ ਨਾਲ ਗੱਲ ਕੀਤੀ ਗਈ ਤਾਂ ਐਸਓ ਦਾ ਕਹਿਣਾ ਸੀ ਕਿ ਸਾਡੇ ਵੱਲੋਂ ਠੇਕੇਦਾਰ ਨੂੰ ਹਦਾਇਤ ਕਰ ਦਿੱਤੀ ਗਈ ਹੈ ਤੇ ਕੰਮ ਨੂੰ ਸਹੀ ਤਰੀਕੇ ਨਾਲ ਕਰਨ ਦੇ ਲਈ ਤਾੜਨਾ ਵੀ ਕੀਤੀ ਗਈ ਹੈ। ਨਾਲ ਹੀ ਉਹਨਾਂ ਦੱਸਿਆ ਕਿ ਇਹ ਕੰਮ ਸੱਤ ਲੱਖ ਪੈਂਹਠ ਹਜ਼ਾਰ ਦੀ ਲਾਗਤ ਨਾਲ ਹੋ ਰਿਹਾ ਹੈ।
ਮਸਲਾ ਇਦਾਂ ਵੀ ਸਾਡੇ ਕੁਝ ਵਾਰਡ ਵਾਸੀਆਂ ਨੇ ਕੰਪਲੇਂਟ ਕੀਤੀ ਸੀ ਵੀ ਕਿ ਮਾੜਾ ਮਟੀਰੀਅਲ ਵਰਤਿਆ ਜਾਂਦਾ। ਮੈਂ ਅੱਜ ਸਵੇਰੇ ਇੱਧਰ ਨੂੰ ਲੱਗਣ ਕੇ ਮੈਂ ਕਿਹਾ ਚੱਲ ਚੈੱਕ ਕਰ ਲੈਂਦੇ ਆ। ਚੈੱਕ ਕੀਤਾ ਤਾਂ ਇੱਕ ਘੱਗਰ ਸੈਂਡ ਦੀ ਜਗ੍ਹਾ ਦਰਿਆ ਵਾਲਾ ਰੇਤਾ ਪਾ ਰਹੇ, ਉਹ ਵੀ ਮਿੱਟੀ ਮਿਕਸ ਮਿੱਟੀ ਮਿਕਸ ਆ। ਇਹ ਪੰਦਰਾਂ ਹਜ਼ਾਰ ਦਾ ਟਿੱਪਰ ਤੇ ਘੱਗਰ ਸਾਈਡ ਦਾ ਸੱਤਰ ਹਜ਼ਾਰ ਦਾ ਟਿੱਪਰ ਤਕਰੀਬਨ ਆਉਂਦਾ, ਤੇ ਇਹ ਮੋਟੇ ਲੈਵਲ ਦੇ ਉੱਪਰ ਘਪਲਾ ਕਰਕੇ ਇਹ ਕੰਮ ਕਰ ਰਹੇ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਐਸਡੀਐਮ ਫਿਲੌਰ ਆਪਣੇ ਕਮੇਟੀ ਈਓ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਇਹਨਾਂ ਨੂੰ ਕਹਿ ਕੇ ਇਹਦਾ ਜੋ ਡਰੈਗ ਦੇ ਹਿਸਾਬ ਨਾਲ ਉਹ ਕੰਮ ਕਰਾਇਆ ਜਾਵੇ, ਜਿਹੜੇ ਜਿਹੜਾ ਮਟੀਰੀਅਲ ਮਨਜ਼ੂਰ ਹੈ ਉਹ ਪਵਾਇਆ ਜਾਵੇ, ਕਿਉਂਕਿ ਇਹ ਕੰਮ ਰੋਜ਼ ਰੋਜ਼ ਤਾਂ ਹੋਣੇ ਨਹੀਂ। ਇੱਕ ਵਾਰੀ ਹੋ ਗਿਆ, ਇਹ ਤਾਂ ਪੈਸਾ ਵੇਸਟ ਆ।
ਜਾਂ ਤਾਂ ਇੰਨੇ ਪੈ- ਇੰਨਾ ਪੈਸਾ ਵੇਸਟ ਕਰਨਾ ਪਬਲਿਕ ਦਾ, ਪ੍ਰੋਪਰ ਤਰੀਕੇ ਨਾਲ ਕੰਮ ਹੋਣਾ ਚਾਹੀਦਾ। ਜਿਹੜਾ ਮਟੀਰੀਅਲ ਡਰੈਂਗ ਦੇ ਵਿੱਚ ਲਿਖਿਆ, ਉਹ ਪੈਣਾ ਚਾਹੀਦਾ।
ਕਿੰਨਾ ਕੁ ਰਸਤਾ ਹੈ ਭਾਜੀ ਜਿਹੜਾ ਬਣਿਆ ਆ?
ਇਹ ਤਕਰੀਬਨ ਉਹ ਅ, ਲਾਲ ਗੇਟ ਤੋਂ ਲੈ ਕੇ ਆ ਹੋਣਾ ਸੌ ਕੁ ਮੀਟਰ ਦਾ ਹੋਣਾ, ਸੌ ਮੀਟਰ ਤਕਰੀਬਨ ਰਾਸ।
ਹੂੰ। ਤੁਸੀਂ ਗੱਲ ਕੀਤੀ ਉਹਨਾਂ ਇਸ ਸੰਬੰਧੀ ਜਾਂ?
ਨਹੀਂ, ਮੈਂ ਈਓ ਸਾਹਿਬ ਨਾਲ ਨਹੀਂ ਕੀਤੀ ਕਿਉਂਕਿ ਸਵੇਰੇ ਅੱਜ ਛੁੱਟੀ ਕਰਕੇ।
ਹੂੰ।
ਮੈਂ ਠੇਕੇਦਾਰ ਨਾਲ ਗੱਲ ਕੀਤੀ ਸੀ, ਕੁਲਵੰਤ ਸਿੰਘ ਆ ਜੀ ਕੋਈ ਬਿਲਗੇ ਤੋਂ, ਤੇ ਉਹ ਕਹਿੰਦੇ ਜੀ ਹੁਣ ਇਹ ਘੱਗਰ ਸਾਈਡ ਪਾ ਦਿੰਦੇ ਆ।
ਹੂੰ। ਹੂੰ।
ਪਿੱਛੇ ਸਾਰਾ ਕੰਮ ਬਿਨਾਂ ਘੱਗਰ ਸਾਈਡ ਤੋਂ ਕਰਦਾ, ਤਾਂ ਹੁਣ ਛੋਟਾ ਜਿਹਾ ਟੋਟਾ ਮੈਂ ਦਸ ਵੀਹ ਮੀਟਰ ਦਾ, ਇਹਦੇ ਵਿੱਚ ਕਹਿੰਦੇ ਜੀ ਘੱਗਰ ਸਾਈਡ ਪਾ ਦਿੰਦੇ ਆ।
ਹੂੰ।
ਇਹ ਉਹਨਾਂ ਦਾ ਕਹਿਣਾ ਆ, ਇਹ ਨਹੀਂ ਕਿ ਬਈ ਇਹੀ ਰੇਤਾ ਮਨਜ਼ੂਰ ਆ।
ਤੁਹਾਡੇ
ਕਹਿੰਦੇ ਜੀ ਹੁਣ ਹੀ ਘੱਗਰ ਸਾਈਡ ਪਾ ਦਿੰਦੇ ਆ।
ਹੂੰ। ਨਹੀਂ, ਰੇਤਾ ਕਿਹੜਾ ਮਨਜ਼ੂਰ ਹੈ ਇੱਥੇ?
ਘੱਗਰ ਸਾਈਡ ਬੰਦ, ਵਾਸ਼ ਸਾਈਡ।
ਅੱਛਾ, ਉਹ ਉਹ ਮਨਜ਼ੂਰ ਹੈ। ਹੂੰ।